ਪੰਜਾਬੀ ਸੱਭਿਆਚਾਰ ਅਤੇ ਪੰਜਾਬੀ ਕਲਚਰ ਨੂੰ ਜਿੰਦਾ ਰੱਖਣ ਦੇ ਲਈ Ludhiana ਦੇ ਪੱਖੋਵਾਲ ਰੋਡ ਵਿਖੇ Ludhiana ਸ਼ਹਿਰ ਦੀਆਂ ਸਮੂਹ ਮਹਿਲਾਵਾਂ ਦੇ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਮੌਸਮੀ ਸ਼ਰਮਾ ਤੀਜ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਸਾਰੀਆਂ ਮਹਿਲਾਵਾਂ ਇਕੱਠੀਆਂ ਹੋ ਕੇ ਇਸ ਦਿਨ ਨੂੰ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਉਂਦੀਆਂ। ਉੱਥੇ ਹੀ Ludhiana ਸ਼ਹਿਰ ਦੀਆਂ ਮਹਿਲਾਵਾਂ ਨੂੰ ਵੀ ਅਪੀਲ ਕਰਦਿਆਂ ਕਿ ਉਹਨਾਂ ਨੂੰ ਕੰਮਕਾਜ ਦੇ ਰੁਝੇਵਿਆਂ ਤੋਂ ਨਿਕਲ ਕੇ ਪੰਜਾਬੀ ਕਲਚਰ ਤੇ ਪੰਜਾਬੀ ਸੱਭਿਆਚਾਰ ਨੂੰ ਜਿੰਦਾ ਰੱਖਣ ਦੇ ਲਈ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ ਹੈ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੌਸਮੀ ਹੈ। ਅਸੀਂ ਤੀਜ ਦਾ ਫੰਕਸ਼ਨ ਕਰ ਰਹੇ ਹਾਂ ਪੱਖੋਵਾਲ ਰੋਡ ਤੇ। ਅਸੀਂ ਸਾਰੇ ਜਾਣੇ ਇਕੱਠੇ ਹੋ ਕੇ, ਜਿਹੜਾ ਆਪਣਾ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਹੈ, ਇਹਨਾਂ ਸਾਰੀਆਂ ਚੀਜ਼ਾਂ ਤੋਂ ਪਿੱਛੇ ਜਾ ਰਹੀ ਹੈ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਇੱਕ ਨਵੀਂ ਕੋਸ਼ਿਸ਼ ਕੀਤੀ ਹੈ ਕਿ ਆਪਾਂ ਪੁਰਾਣੇ ਸੱਭਿਆਚਾਰ ਨੂੰ ਦੁਬਾਰਾ ਲੈ ਕੇ ਆਈਏ।
ਕਿੰਨੀਆਂ ਮਹਿਲਾਵਾਂ ਨੇ ਪਾਰਟਿਸਿਪੇਟ ਕੀਤਾ?
ਅਸੀਂ ਇਹਦੇ ਵਿੱਚ ਪੱਚੀ ਤੋਂ ਤੀਹ ਮਹਿਲਾਵਾਂ ਨੇ ਪਾਰਟਿਸਿਪੇਟ ਕੀਤਾ। ਇਹਦੇ ਵਿੱਚ ਕਾਫੀ ਸਾਰੀਆਂ ਗੇਮਸ ਰੱਖੀਆਂ ਅਸੀਂ, ਸੋਲੋ ਪਰਫਾਰਮੈਂਸ ਸੀਗੀਆਂ, ਰੈਂਪ ਵਾਕ ਵਗੈਰਾ ਸੀ, ਜਿਹਦੇ ਵਿੱਚੋਂ ਅਸੀਂ ਇੱਕ ਮਿਸ ਤੀਜ ਚੁਣਾਂਗੇ।
ਜਿਹੜੀਆਂ ਮਹਿਲਾਵਾਂ ਘਰੋਂ ਤੋਂ ਬਾਹਰ ਨਹੀਂ ਨਹੀਂ ਨਿਕਲਦੀਆਂ, ਉਹਨਾਂ ਨੂੰ ਤੁਸੀਂ ਕੀ ਮੈਸੇਜ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਨੂੰ ਇਹੀ ਮੈਸੇਜ ਲਗਾਉਣਾ ਚਾਹਾਂਗੇ ਕਿ ਸਾਨੂੰ ਗੈਟ ਟੂਗੇਦਰ ਜਾਂ ਐਦਾਂ ਦੇ ਫੰਕਸ਼ਨ ਜ਼ਰੂਰ ਅਟੈਂਡ ਕਰਨੇ ਚਾਹੀਦੇ ਹੈ, ਤਾਂ ਕਿ ਆਪਾਂ ਨੂੰ ਇੱਕ ਦੂਜੇ ਨੂੰ ਦੇਖ ਕੇ, ਹਾਂ, ਸਰਕਲ ਬਣਾਉਣੇ ਚਾਹੀਦੇ ਆਪਾਂ ਨੂੰ, ਤਾਂ ਕਿ ਸਾਨੂੰ ਇੱਕ ਦੂਜੇ ਨੂੰ ਦੇਖ ਕੇ ਨਵੇਂ ਨਵੇਂ ਚੀਜ਼ਾਂ ਦਾ ਪਤਾ ਲੱਗਣਾ ਚਾਹੀਦਾ ਹੈ ਨਾ, ਨਵੇਂ ਨਵੇਂ ਚੀਜ਼ਾਂ ਦਾ।
Ludhiana Live ਦੇ ਲਈ ਟਿੰਕਾ ਚਾਟ ਦੀ ਰਿਪੋਰਟ।